ਹਾਨਕ ਦੀ ਗੱਦੀ ਦੇ ਵਾਰਸ ਹੁਣ ਤੁਸੀਂ ਬਚਾ ਸਕਦੇ ਸਾਨੂੰ ਮਿਹਰ ਪਰ ਮਿਹਤਾ ਦੇਆ ਗੁਰੂ ਲਾਧੋ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਮਨਕ ਹੋਰਨ ਸੇਬ ਦੇ ਜ਼ੁਲਮਾਂ ਦੀ ਜਕੜ ਵਿੱਚ ਹਰ ਇੱਕ ਧਰਮ ਦੇ ਲੋਕੀ ਕੁੱਟਨ ਮਹਿਸੂਸ ਕਰ ਰਹੇ ਹੈ मैं धर्म युद्ध करांगा इस मुल्क नु दारुल हराब तो दारुल इस्लाम बनावांगा मेरी हर एक चाहत इस मुल्क दा कानून होवे काफिरां दे कानून अग ला दियो मरया होया नु जलाई दा नहीं कलमा पढ़ के दफन करी दा भगवान मदद कर एक फरिश्ता है ਸੱਚੇ ਬਾਦਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਓ ਹਿੰਦੂ ਨਾਓ ਮੁਸਲਮਾਨ ਭਲਾਓ ਸਾਡੀ ਮਦਦ ਕਿਉਂ ਕਰਨਗੇ ਅੱਜ ਤੋਂ ਬਾਅਦ ਸੰਗੀਤ ਤੇ ਪਾਵਨ ਦੀ ਲਗੇ ਗੁਰੂ ਸਾਹਿਬ ਨੇ ਕਿਹਾ ਸੰਗੀਤ ਤੇ ਹੋਰ ਕਲਾਵਾਂ ਦਾ ਦਰਵਾਜ਼ੇ ਖੋਲ ਕੇ ਸਵਾਗਤ ਹੋਵੇਗਾ ਆਰਤੀਆਂ ਦੀ ਆਵਾਜ਼ਾਂ ਨੂੰ ਬੰਦ ਕਰਵਾਇਆ ਗਿਆ ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ ਪਰ ਇੱਥੇ ਉਸ ਪ੍ਰਮਾਤਮਾ ਦਾ ਨਾਮ ਇਕੱਠੇ ਲੈ ਸਕੰਗੇ ਗੁਰੂ ਦੀ ਗ੍ਰਿਫਤਾਰੀ ਦਾ ਹੁਕਮ ਜਾਰੀ ਕੀਤਾ ਜਾਏ ਜਦੋਂ ਤੁਸੀਂ ਉਹਨਾਂ ਦੇ ਰੀਤੀ ਰਿਵਾਜਾਂ 'ਚ ਯਕੀਨੀ ਨਹੀਂ ਰੱਖਦੇ ਤੁਸੀਂ ਉਹਨਾਂ ਨਾਲ ਖੜੇ ਕਿਉਂ ਲੜਾਈ ਸਿਰਫ ਹਿੰਦੂ ਜਾਂ ਮੁਸਲਮਾਨ ਦੀ ਨਹੀਂ ਸਾਰੇ ਧਰਮਾਂ ਦੀ ਸਵਤੰਤਰਤਾ ਦੀ ਹੈ ਜੇ ਅੱਜ ਤੁਸੀਂ ਮੁਸੀਬਤ ਵਿੱਚ ਹੁੰਦੇ ਗੁਰੂ ਸਾਹਿਬ ਤੁਹਾਡੇ ਵੱਲ ਖੜੇ ਹੁੰਦੇ ਖਾਮੋਸ਼ ਜਿਹੜੇ ਸਿਰਾਂ ਲੰਬੀ ਰੱਗੇ ਨਹੀਂ ਚੁੱਕਦੇ ਵਾਟ ਦਿੱਤੇ ਜਾਂਦੇ ਨੇ ਕਿ ਕਿ ਸਿੱਖ ਕਦੇ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਦਾ ਤੇ ਜ਼ੁਲਮ ਨੂੰ ਖਤਮ ਕੀਤੇ ਬਿਨਾ ਕਦੇ ਪਿੱਛੇ ਵੀ ਨਹੀਂ ਹਟ ਸਕਦਾ ਗੁਰੂ ਸਾਹਿਬ ਨੇ ਕਿਹਾ ਤੁਸੀਂ ਮੈਨੂੰ ਉਹ ਤਸੀਹੇ ਦਿਓ ਜੋ ਕਿਸੇ ਨੂੰ ਨਾ ਦਿੱਤੇ ਹੋ ਪਰ ਜੇ ਤੁਸੀਂ ਮੈਨੂੰ ਮੁਸਲਮਾਨ ਬਣਾਉਣ ਵਿੱਚ ناکਾਮ ਰਹੇ ਤਾਂ ਫਿਰ ਤੁਸੀਂ ਮੇਰੇ Hindu ਭਰਾ ਨੂੰ ਆਪਣਾ ਮਜ਼ਹਬ ਕਬੂਲ ਕਰਨ ਲਈ ਕਦੇ ਵੀ ਮਜਬੂਰ ਨਹੀਂ ਕਰੋਗੇ ਕੰਜਿਆ ਹੋ ਤੇ ਸਵੇਰਾ ਲਗਦਾ ਗੁਰੂ ਸਾਹਿਬ ਨੇ ਕਿਹਾ ਕਿ ਹਿੰਦੂਆਂ ਦਾ ਭਗਵਾਨ ਮੁਸਲਮਾਨਾਂ ਦਾ ਅੱਲਾ ਤੇ ਸਾਡਾ ਵਾਹਿਗੁਰੂ ਇੱਕ ਹੀ ਤਾਂ ਹੈ